ਦੋਸਤੋ, ਕਦੇ ਸਮਾਂ ਸੀਗਾ ਜਦੋਂ ਲੋਕ ਜਿਹੜੇ ਆ ਹਿਸਾਬ ਕਿਤਾਬ ਸੀ ਉਹ ਬਹੀਆਂ ਤੇ ਕਰਿਆ ਕਰਦੇ ਸੀਗੇ, ਔਰ ਉਹ ਬਹੀਆਂ ਜੇ ਕਿਤੇ ਫਰਜ਼ ਕਰੋ ਕਿਤੇ ਕੋਈ ਥੋੜ੍ਹਾ ਬਹੁਤ ਫਰਕ ਵੀ ਪੈ ਜਾਂਦਾ ਸੀ ਤੇ ਦੂਜੀ ਵਾਰੀ ਜਦੋਂ ਉਹਦੇ ਚੋਂ ਨਜ਼ਰਸਾਨੀ ਕਰਦੇ ਸੀ ਤਾਂ ਕੋਈ ਨਾ ਕੋਈ ਗਲਤੀ ਲੱਭ ਪੈਂਦੀ ਸੀ ਤੇ ਸਭ ਕੁਝ ਠੀਕ ਹੋ ਜਾਂਦਾ ਸੀ। ਪਰ ਜਿਉਂ-ਜਿਉਂ ਮਨੁੱਖ ਮਸ਼ੀਨਾਂ ਤੇ ਨਿਰਭਰ ਹੋਣ ਲੱਗਾ, ਖਾਸ ਕਰਕੇ ਹੁਣ ਜਦੋਂ ਕੰਪਿਊਟਰ ਆ ਗਏ ਨੇ, ਤੇ ਲੋਕਾਂ ਨੂੰ ਇੱਦਾਂ ਲੱਗਦਾ ਵੀ ਜੋ ਕੁਝ ਵੀ ਇਹ ਕੰਪਿਊਟਰ ਕਰ ਰਿਹਾ ਉਹ ਠੀਕ ਹੀ ਕਰ ਰਿਹਾ। ਸੋ ਤੁਹਾਡੀਆਂ ਅੱਖਾਂ ਵੀ ਚੁੰਧਿਆ ਜਾਂਦੀਆਂ ਨੇ ਤੇ ਮੱਤ ਜਿਵੇਂ ਕਹਿੰਦੇ ਹੁੰਦੇ ਆ ਉਹ ਵੀ ਮਾਰੀ ਜਾਂਦੀ ਆ। ਇਸ ਤਰ੍ਹਾਂ ਦੀ ਇੱਕ ਖਬਰ ਜਿਹੜੀ ਹੈ ਜੀ ਉਹ ਰੂਟਰਜ਼ ਅਖਬਾਰ ਦੇ ਵਿੱਚ ਛਪੀ ਆ। ਇੰਗਲੈਂਡ ਦੀ ਇਹ ਖਬਰ ਆ, ਜੀ ਹਾਂ, ਲੰਡਨ ਤੋਂ ਆ। ਹੋਇਆ ਇਹ ਕਿ ਉੱਥੇ ਇੱਕ ਘਪਲਾ ਹੋਇਆ। ਉਹ ਘਪਲਾ ਸੀਗਾ ਪੋਸਟ ਆਫਿਸ ਦਾ। ਤੁਸੀਂ ਸਮਝਦੇ ਹੁਣ ਪੋਸਟ ਆਫਿਸ ਦੇ ਵਿੱਚ ਘਪਲਾ ਕੀ ਹੋਏਗਾ? ਦੋਸਤੋ, ਇਹ ਜਿਹੜੇ ਲੋਕਾਂ ਨੂੰ ਗਾਂਹ ਸਬ ਕੰਟਰੈਕਟ ਦੇ ਦਿੱਤੇ ਜਾਂਦੇ ਸੀਗੇ ਪੋਸਟ ਆਫਿਸ, ਉਹਨਾਂ ਨੂੰ ਸਬ ਪੋਸਟ ਮਾਸਟਰ ਕਿਹਾ ਜਾਂਦਾ ਸੀ ਤੇ ਉਹ ਮੈਨੇਜ ਕਰਦੇ ਸੀਗੇ, ਔਰ ਉਹਨਾਂ ਨੂੰ ਨਾਲ ਦੀ ਨਾਲ ਇੱਕ ਸੌਫਟਵੇਅਰ ਦੇ ਦਿੱਤਾ ਜਾਂਦਾ ਸੀ ਜਿਹਦੇ ਤੇ ਉਹਨਾਂ ਨੇ ਹਿਸਾਬ ਕਿਤਾਬ ਰੱਖਣਾ ਹੁੰਦਾ ਸੀ ਤੇ ਵਾਪਸ ਉਹਨਾਂ ਨੂੰ ਦੱਸਣਾ ਸੀ। ਹੋਇਆ ਕੀ ਜੀ ਕਿ ਉਹਨਾਂ ਦੇ ਵਿੱਚ ਨਾ ਲੋਕਾਂ ਸਿਰ ਦੋਸ਼ ਲੱਗਣੇ ਸ਼ੁਰੂ ਹੋ ਗਏ ਕਿਉਂਕਿ ਹਿਸਾਬ ਕਿਤਾਬ ਦੇ ਵਿੱਚ ਫਰਕ ਆ ਰਿਹਾ ਸੀਗਾ, ਔਰ ਜਿਹੜੀ ਕੰਪਨੀ ਸੀ ਉਹਨਾਂ ਨੇ ਇਹ ਕਹੀ ਜਾਣਾ ਵੀ ਇਹਨਾਂ ਲੋਕਾਂ ਦਾ ਦੋਸ਼ ਆ, ਇਹ ਵਿੱਚੋਂ ਪੈਸੇ ਜਿਹੜੇ ਆ ਸੱਜਾ ਖੱਬਾ ਕਰ ਰਹੇ ਨੇ। ਪਰ ਇਸ ਤਰ੍ਹਾਂ ਹੋਇਆ ਜੀ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹਨਾਂ ਦੀਆਂ ਜੌਬਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕ ਅਪਸੈਟ ਹੋਏ, ਮੈਂਟਲੀ ਬਿਮਾਰ ਹੋ ਗਏ, ਪਰਿਵਾਰ ਟੁੱਟ ਗਏ, ਰਿਸ਼ਤੇ ਖਤਮ ਹੋ ਗਏ, ਔਰ ਇੱਥੋਂ ਤੱਕ ਕਿ ਤੇਰਾਂ ਵਿਅਕਤੀਆਂ ਨੇ ਆਤਮ ਹੱਤਿਆ ਕਰ ਲਈ। ਅੰਦਾਜ਼ਾ ਲਾਓ, ਇਹ ਦੋਸ਼ ਹੀ ਲੱਗੇ ਸੀ ਉਹਨਾਂ ਲੋਕਾਂ ਤੇ। ਇਹ ਗੱਲ ਹੈਗੀ ਆ ਜੀ ਕੋਈ ਦੋ ਹਜ਼ਾਰ ਤੋਂ ਲੈ ਕੇ ਵੀਹ ਸੌ ਤੇਰਾਂ ਤਾਈਂ, ਤੇਰਾਂ ਸਾਲਾਂ ਦੇ ਦਰਮਿਆਨ ਇਹ ਗੱਲਾਂ ਵਾਪਰੀਆਂ ਨੇ। ਇੱਕ ਪੋਸਟ ਮਾਸਟਰ, ਉਹਨਾਂ ਨੂੰ ਮਾਰਟਨ ਗ੍ਰਿਫਿਥਸ ਉਹਨਾਂ ਦਾ ਨਾਂ ਆ, ਉਹਨਾਂ ਨੂੰ ਇਹਨਾਂ ਨੇ ਉਹਨਾਂ ਜੌਬ ਤੋਂ ਟਰਮੀਨੇਟ ਕਰ ਦਿੱਤਾ। ਉਹਦੀ ਉਣਾਹਠਾਂ ਵਰ੍ਹਿਆਂ ਦੀ ਉਮਰ ਸੀਗੀ। ਟਰਮੀਨੇਟ ਹੋਣ ਤੋਂ ਬਾਅਦ ਉਹ ਇੱਕ ਦਿਨ ਬੱਸ ਦੇ ਮੋਹਰੇ ਦੀ ਲੰਘ ਗਿਆ ਜਾਣ ਕੇ, ਤੇ ਉਹਦੇ ਸੱਟਾਂ ਲੱਗੀਆਂ, ਹੱਡੀਆਂ ਪਸਲੀਆਂ ਟੁੱਟ ਗਈਆਂ, ਬਾਅਦ 'ਚ ਉਹਦੀ ਮੌਤ ਹੋ ਜਾਂਦੀ ਆ। ਉਣਾਹਠਾਂ ਵਰ੍ਹਿਆਂ ਦਾ ਸੀਗਾ। ਇਸੇ ਤਰ੍ਹਾਂ ਹੀ ਬਹੁਤ ਸਾਰੇ ਪਰਿਵਾਰ ਆ ਜਿਹੜੇ ਜੀ ਉਹ ਉਹਨਾਂ ਦੇ ਟੁੱਟ ਗਏ ਜਦੋਂ ਲੋਕ ਟਾਂਟਸ ਕਰਨ ਲੱਗ ਪੈਂਦੇ ਨੇ ਕਿ ਬਈ ਆਹ ਬੰਦੇ ਨੇ ਇੱਦਾਂ ਕੀਤੀ ਆ, ਤੇ ਉੱਥੇ ਨਮੋਸ਼ੀ ਕਰਕੇ ਉਹਨਾਂ ਚੋਂ ਬਹੁਤ ਸਾਰੇ ਬੰਦਿਆਂ ਨੇ ਸੁਸਾਈਡ ਕਰ ਲਿਆ। ਫਿਰ ਇੱਕ ਉੱਥੇ ਕੀ ਹੁੰਦਾ ਜੀ, ਇੱਕ ਡਰਾਮਾ ਜਿਹੜਾ ਆ ਟੀ ਵੀ ਡਰਾਮਾਟਾਈਜੇਸ਼ਨ ਇਸ ਕੇਸ ਦੀ ਕੀਤੀ ਗਈ।
ਉਹਦੇ ਵਿੱਚ ਉਹਨਾਂ ਲੋਕਾਂ ਨੇ ਉਹਨਾਂ ਨੂੰ ਜਿਹੜਾ ਜੀ ਐਗਜ਼ੋਨਰੇਟ ਕਰ ਦਿੱਤਾ, ਜਿਹੜੇ ਪੋਸਟ ਮਾਸਟਰ ਸੀਗੇ, ਔਰ ਉਹ ਤੋਂ ਬਾਅਦ ਫਿਰ ਇੱਕ ਇਨਕੁਆਰੀ ਜਿਹੜੀ ਆ ਉਹ ਆਰੰਭੀ ਜਾਂਦੀ ਆ। ਦੋ ਸੌ ਛੱਬੀ ਦਿਨ ਲੱਗੇ ਉਸ ਇਨਕੁਆਰੀ ਨੂੰ ਤੇ ਦੋ ਸੌ ਅਠਾਨਵੇਂ ਵਿਅਕਤੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੇ ਸੱਦਿਆ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ। ਵਿਨ ਵਿਲੀਅਮਸ ਆ ਜਿਨ੍ਹਾਂ ਨੇ ਇਹ ਇਨਕੁਆਰੀ ਕੀਤੀ ਆ, ਔਰ ਉਹਨਾਂ ਨੇ ਜਦੋਂ ਹੁਣ ਇਹ ਆਪਣੀ ਰਿਪੋਰਟ ਜਿਹੜੀ ਆ ਪਹਿਲੀ ਛਾਇਆ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਆ ਭਈ ਜਿਹੜੇ ਕੰਪਨੀ ਦੇ ਮਾਲਕ ਸੀਗੇ ਉੱਥੇ ਉਸ ਵੇਲੇ, ਯਾਨੀ ਹਾਇਰ ਅਪ ਕੰਮ ਕਾਰ ਕਰਨ ਵਾਲੇ, ਉਹਨਾਂ ਨੂੰ ਪਤਾ ਸੀਗਾ ਇਸ ਗੱਲ ਦਾ, ਜਾਂ ਉਹ ਕਹਿੰਦੇ ਵੀ ਮਤਲਬ ਉਹਨਾਂ ਨੂੰ ਉਹਨਾਂ ਨੇ ਜਾਣਦਿਆਂ ਬੁੱਝਦਿਆਂ ਇਹ ਗੱਲ ਕੀਤੀ ਆ ਵੀ ਉਹਨਾਂ ਛੋਟਿਆਂ ਤੇ ਜਿਹੜੇ ਮਤਲਬ ਸਬ ਪੋਸਟ ਆਫ ਮਾਸਟਰ ਹੁੰਦੇ ਸੀਗੇ ਵੀ ਭਾਈ ਤੁਹਾਡੇ ਅਕਾਊਂਟਸ ਦੇ ਵਿੱਚੋਂ ਪੈਸੇ ਜਿਹੜੇ ਆ ਉਹ ਘੱਟ ਰਹੇ ਨੇ। ਉਹ ਕਹਿੰਦੇ ਵੀ ਇਹਨਾਂ ਨੂੰ ਪਤਾ ਸੀਗਾ ਇਸ ਖਾਮੀ ਦਾ। ਇਹ ਇੱਕ ਸੌਫਟਵੇਅਰ ਸੀਗਾ ਜਿਹੜਾ ਜਾਪਾਨੀ ਕੰਪਨੀ ਨੇ ਇਹਨਾਂ ਨੂੰ ਦਿੱਤਾ ਸੀਗਾ ਜੀ, ਫਜੂਤਸੂ ਕੰਪਨੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਉਹ ਸੌਫਟਵੇਅਰ ਦਿੱਤਾ ਸੀ, ਔਰ ਉਹ ਜ਼ਿੰਮੇਵਾਰੀ ਉਸ ਸੌਫਟਵੇਅਰ ਦੀ ਸੀਗੀ ਜਿਹਦੇ ਕਰਕੇ ਸਾਰੀ ਗੱਲਬਾਤ ਹੋ ਰਹੀ ਸੀਗੀ। ਪਰ ਦੋਸ਼ ਉਹਨਾਂ ਲੋਕਾਂ ਨੂੰ ਦਿੰਦੇ ਰਹੇ ਔਰ ਉਹ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਖਤਮ ਕਰ ਲਈਆਂ ਜਿਨ੍ਹਾਂ ਤੇ ਝੂਠੇ ਝੂਠੇ ਦੋਸ਼ ਲਾਏ ਗਏ, ਪਰਿਵਾਰ ਟੁੱਟ ਗਏ, ਮਤਲਬ ਬਹੁਤ ਕੁਝ ਹੋਇਆ ਜੀ ਉਹਨਾਂ ਗੱਲਾਂ ਦੇ ਉੱਤੇ। ਹੁਣ ਜਾ ਕੇ ਜਿਹੜੇ ਇਹਨਾਂ ਦੇ ਹੈ ਨੇ ਬਿਜ਼ਨਸ ਸੈਕਟਰੀ ਜੋਨਾਥਨ ਰੈਨਲਡਸ, ਜਦੋਂ ਇਹ ਪਹਿਲੀ ਪਬਲੀਕੇਸ਼ਨ ਹੋਈ ਆ ਇਸ ਰਿਪੋਰਟ ਦੀ ਤੇ ਉਹ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਜੀ ਵੀ ਮੈਂ ਚਾਹੁੰਦਾ ਆ ਵੀ ਜਿਹੜੇ ਵੀ ਲੋਕ ਇਹਦੇ ਨਾਲ ਅਫੈਕਟ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਉਹ ਕੰਪਨਸੇਸ਼ਨ ਜਿਹੜੀ ਆ ਉਹ ਪ੍ਰੋਪਰ ਦਿੱਤੀ ਜਾਵੇ। ਦੋਸਤੋ, ਕੰਪਨਸੇਸ਼ਨ ਤੇ ਪਾਉਂਡ ਦੇ ਦੇਣਗੇ ਨਾ, ਪਰ ਬੰਦੇ ਜਿਹੜੇ ਚਲੇ ਗਏ ਉਹ ਮੁੜ ਕੇ ਨਹੀਂ ਆਉਣੇ। ਸੋ ਗੱਲ ਇਹ ਆ ਜੀ ਵੀ ਇਹ ਜਿਹੜਾ ਅੱਖਾਂ ਮੀਟ ਕੇ ਟੈਕਨੋਲੋਜੀ ਤੇ ਯਕੀਨ ਕਰ ਲੈਣਾ ਕਿ ਜੋ ਕਰਦੀ ਹੈ ਸਭ ਠੀਕ ਹੀ ਕਰਦੀ ਆ, ਪਰ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਵੀ ਕਰਦੀ ਆ। ਧੰਨਵਾਦ।